ਮਾਣਯੋਗ ਚੋਣ ਕਮਿਸ਼ਨਰ ਅਤੇ ਸ਼੍ਰੀ ਗੌਰਵ ਯਾਦਵ IPS, DGP Punjab ਦੀਆਂ ਹਦਾਇਤਾਂ ਤਹਿਤ ਸ਼੍ਰੀ ਮੁਕਤਸਰ ਸਾਹਿਬ ਪੁਲਿਸ ਅਤੇ ਸਿਵਲ ਪ੍ਰਸ਼ਾਸਨ ਵੱਲੋਂ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਸਖਤ ਸੁਰੱਖਿਆ ਪ੍ਰਬੰਧ ਕੀਤੇ ਗਏ ਹਨ, ਜਿਸ ਦੇ ਚਲਦਿਆਂ ਸ਼੍ਰੀ ਹਰਪ੍ਰੀਤ ਸਿੰਘ ਸੂਦਨ, ਡਿਪਟੀ ਕਮਿਸ਼ਨਰ ਸ਼੍ਰੀ ਮੁਕਤਸਰ ਸਾਹਿਬ ਅਤੇ ਸ਼੍ਰੀ ਭਾਗੀਰਥ ਸਿੰਘ ਮੀਨਾ, SSP ਸ਼੍ਰੀ ਮੁਕਤਸਰ ਸਾਹਿਬ ਵੱਲੋਂ ਸ਼੍ਰੀ ਮੁਕਤਸਰ ਸਾਹਿਬ ਦੇ ਦੂਸਰੇ ਰਾਜਾਂ ਨਾਲ ਲੱਗਦੀਆਂ ਸਰਹੱਦਾਂ ਦੇ ਲਾਗੇ ਨਾਕਿਆਂ ਦੀ ਚੈਕਿੰਗ ਕੀਤੀ ਗਈ। ਡਿਪਟੀ ਕਮਿਸ਼ਨਰ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਅੱਜ ਮਾਣਯੋਗ ਚੋਣ ਕਮਿਸ਼ਨਰ ਦੀਆਂ ਹਦਾਇਤਾਂ ਤੇ ਪੰਜਾਬ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਨਾਲ ਲੱਗਦੀਆਂ ਦੂਸਰੇ ਸੂਬੇ ਦੀਆਂ ਸਰਹੱਦਾਂ ਨੂੰ ਚੈੱਕ ਕੀਤਾ ਗਿਆ। ਉਹਨਾਂ ਕਿਹਾ ਕਿ ਇਹਨਾਂ ਨਾਕਿਆਂ ਤੇ ਖਾਸ ਨਜ਼ਰ ਰੱਖੀ ਜਾ ਰਹੀ ਹੈ ਅਤੇ ਇਹਨਾਂ ਨਾਕਿਆਂ ਤੇ ਕੈਮਰੇ ਲਗਾਏ ਗਏ ਹਨ, ਜਿਨ੍ਹਾਂ ਦੀ ਲਾਈਵ ਫੁਟੇਜ ਸ਼੍ਰੀ ਮੁਕਤਸਰ ਸਾਹਿਬ ਦੇ ਕੰਟਰੋਲ ਰੂਮ ਅਤੇ ਚੰਡੀਗੜ੍ਹ ਵਿਖੇ ਕੰਟਰੋਲ ਰੂਮ 'ਚ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਨਾਕਿਆਂ ਤੇ ਸ਼ੱਕੀ ਵਿਅਕਤੀ ਅਤੇ ਸ਼ੱਕੀ ਵਹੀਕਲਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਸ਼੍ਰੀ ਭਾਗੀਰਥ ਸਿੰਘ ਮੀਨਾ, SSP ਸ਼੍ਰੀ ਮੁਕਤਸਰ ਸਾਹਿਬ ਨੇ ਦੱਸਿਆ ਕਿ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੀ ਸਰਹੱਦ ਨਾਲ ਲੱਗਦੀਆਂ 07 ਸੈਂਸਿਟਿਵ ਨਾਕਿਆਂ ਦੀ ਚੈਕਿੰਗ ਕੀਤੀ ਗਈ। ਇਹਨਾਂ ਨਾਕਿਆਂ ਤੇ 24 ਘੰਟੇ ਪੁਲਿਸ ਪਾਰਟੀਆਂ ਦੀ ਡਿਊਟੀ ਜਿਹੜੀ ਹੈ ਤੈਨਾਤ ਹੈਗੀ ਹੈ, ਜੋ ਦਿਨ ਰਾਤ ਚੈਕਿੰਗ ਦੌਰਾਨ ਸਰਹੱਦਾਂ ਤੋਂ ਆਉਣ ਜਾਣ ਵਾਲੇ ਸ਼ੱਕੀ ਪੁਰਸ਼ਾਂ ਅਤੇ ਸ਼ੱਕੀ ਵਹੀਕਲਾਂ ਤੇ ਬਾਜ ਦੀ ਅੱਖ ਰੱਖੀ ਜਾ ਰਹੀ ਹੈ, ਤਾਂ ਜੋ ਨਜਾਇਜ਼ ਸ਼ਰਾਬ ਸਮਗਲਿੰਗ ਅਤੇ ਹਰ ਪ੍ਰਕਾਰ ਦੀ ਨਸ਼ਾ ਤਸਕਰੀ ਨੂੰ ਰੋਕਿਆ ਜਾ ਸਕੇ ਅਤੇ ਨਾਲ ਹੀ ਸ਼ੱਕੀ ਵਹੀਕਲਾਂ ਨੂੰ ਵਾਹਨ ਐਪ ਰਾਹੀਂ ਵੈਰੀਫਾਈ ਵੀ ਕੀਤਾ ਗਿਆ। ਉਹਨਾਂ ਕਿਹਾ ਕਿ ਇਸ ਤਰ੍ਹਾਂ ਦੇ ਸਰਚ ਆਪਰੇਸ਼ਨ ਅੱਗੇ ਵੀ ਇਸੇ ਤਰ੍ਹਾਂ ਜਾਰੀ ਰਹਿਣਗੇ, ਕਿਸੇ ਵੀ ਸ਼ਰਾਰਤੀ ਅਨਸਰ ਨੂੰ ਬਖਸ਼ਿਆ ਨਹੀਂ ਜਾਵੇਗਾ।
ਅੱਜ ਮੈਂ ਔਰ DC ਸਾਹਿਬ ਜਿਤਨੇ ਵੀ ਸਾਡੇ ਇੰਟਰ ਡਿਸਟ੍ਰਿਕਟ ਔਰ ਇੰਟਰ ਸਟੇਟ ਨਾਕੇ ਹੈਗੇ, ਉਹਨਾਂ ਦੀ ਚੈਕਿੰਗ ਕਰਕੇ ਆ ਰਹੇ ਹੈਗੇ। उसमें ਬੇਸਿਕਲੀ ਜੋ ਸਾਡੀ ਫੋਰਸ ਲੱਗੀ ਹੋਈ ਹੈਗੀ, उनको ਕੀ ਕੀ ਫੈਸਿਲਿਟੀ ਉੱਥੇ ਅਵੇਲੇਬਲ ਹੈ, ਉਹ ਵੀ ਅਸੀਂ ਇੰਸ਼ੋਰ ਕਰਵਾਣੇ ਹੈਗੇ ਡਿਊਟੀ ਕੇ ਨਾਲ ਨਾਲ, ਔਰ ਉਹ उनका ਆਊਟਪੁੱਟ ਕੀ ਹੈਗਾ ਜੋ ਫੋਰਸ ਲੱਗੀ ਹੋਈ ਹੈਗੀ। तो ਕਾਫੀ ਸੈਟਿਸਫੈਕਟਰੀ ਰਿਜ਼ਲਟ ਹੈਗੇ ਕਿ ਸਾਡੇ DSP ਸਾਹਿਬ ਵੀ ਇਹਨਾਂ ਨੂੰ ਰੈਗੂਲਰ ਚੈੱਕ ਕਰਦੇ ਰਹਿੰਦੇ ਹੈਗੇ, ਸਾਡੇ CAPF ਕੇ ਅਸਿਸਟੈਂਟ ਕਮਾਂਡੈਂਟ ਸਾਹਿਬ ਵੀ ਇਹਨਾਂ ਨੂੰ ਰੈਗੂਲਰ ਚੈੱਕ ਕਰਦੇ ਹੈਗੇ। ਬੇਸਿਕਲੀ ਸਾਡੇ ਜੋ ਸੱਤ ਕ੍ਰਿਟੀਕਲ ਨਾਕੇ ਹੈਗੇ, ਜੈਸੇ DC ਸਾਹਿਬ ਨੇ ਦੱਸਿਆ, ਉਹਨਾਂ ਦੀ ਲਾਈਵ ਵੈਬਕਾਸਟਿੰਗ ਹੋ ਰਹੀ ਹੈਗੀ ਚੰਡੀਗੜ੍ਹ ਵੀ ਕੰਟਰੋਲ ਰੂਮ ਦੇ ਵਿੱਚ ਵੀ। ਉੱਥੇ ਸਾਰਿਆਂ ਦੇ ਵਿੱਚ ਅਸੀਂ ਪੰਜਾਬ ਪੁਲਿਸ ਕੇ ਨਾਲ ਨਾਲ CAPF ਦਾ ਡਿਪਲੋਇਮੈਂਟ ਵੀ ਕੀਤਾ ਗਿਆ ਹੈਗਾ। ਕੁਝ ਨਾਕੇ ਅਸੀਂ ਪੈਟਰੋਲਿੰਗ ਟੀਮਾਂ ਰਾਹੀਂ ਵੀ ਕਵਰ ਕਰਵਾ ਰਹੇ ਹੈਗੇ ਔਰ ਅਸੀਂ ਬਿਲਕੁਲ ਫ੍ਰੀ ਔਰ ਫੇਅਰ ਇਲੈਕਸ਼ਨ ਕਰਵਾਣੇ ਕੇ ਲਈ ਪ੍ਰਤੀਬੱਧ ਹੈਗੇ। ਬੇਸਿਕਲੀ ਨਾਕੇ ਕੇ ਉੱਪਰ ਸਾਡਾ ਜੋ ਮੇਨ ਫੋਕਸ ਹੁੰਦਾ ਹੈਗਾ ਕਿ ਕੋਈ ਵੀ ਡਰੱਗਸ, ਅਲਕੋਹਲ ਜਾਂ ਜੋ ਕ੍ਰਿਮੀਨਲ ਐਲੀਮੈਂਟ ਹੈਗੇ, ਨਾ ਤਾਂ ਸਟੇਟ ਸੇ ਬਾਹਰ ਜਾਏ ਔਰ ਨਾ ਸਟੇਟ ਦੇ ਅੰਦਰ ਆਏ।
ਜੀ, ਅੱਜ ਚੋਣ ਕਮਿਸ਼ਨ ਦੀ ਹਦਾਇਤਾਂ ਦੇ ਮੁਤਾਬਕ ਮੈਂ ਤੇ SSP ਸਾਹਿਬ ਮਿਲ ਕੇ ਜਿਹੜੀ ਜੁਆਇੰਟ ਸਾਡੇ ਕ੍ਰਿਟੀਕਲ ਨਾਕੇ ਹੈਗੇ ਨੇ ਇੰਟਰ ਸਟੇਟ ਤੇ ਇੰਟਰ ਡਿਸਟ੍ਰਿਕਟ ਦੇ, ਉਹਨਾਂ ਦੀ ਅੱਜ ਅਸੀਂ ਚੈਕਿੰਗ ਤੇ ਆਏ ਹਾਂ।
ਇਹ ਚੋਣ ਕਮਿਸ਼ਨ ਦੀਆਂ ਹਦਾਇਤਾਂ ਦੇ ਮੁਤਾਬਿਕ ਇਹਨਾਂ ਨਾਕਿਆਂ ਤੇ ਖਾਸ ਨਜ਼ਰ ਰੱਖੀ ਜਾ ਰਹੀ ਹੈਗੀ ਹੈ। ਡਾਇਰੈਕਟ ਜਿਹੜੇ ਇਹਨਾਂ ਤੇ ਲਾਈਵ ਫੀਡ ਹੈਗੀ ਹੈ, ਉਹ ਨਾ ਕੇਵਲ ਮੁਕਤਸਰ ਕੰਟਰੋਲ ਰੂਮ ਬਲਕਿ ਚੰਡੀਗੜ੍ਹ ਕੰਟਰੋਲ ਰੂਮ ਤੋਂ ਵੀ ਮੋਨੀਟਰ ਕੀਤੀ ਜਾ ਰਹੀ ਹੈਗੀ ਹੈ। ਅਤੇ ਇਹਨਾਂ ਨਾਕਿਆਂ ਦੀ ਸਪੈਸ਼ਲਿਟੀ ਹੈ ਵੀ ਇੱਥੇ CAPF ਦੀ ਜਿਹੜੀ Central Armed Police Force, paramilitary forces ਨੂੰ ਡਿਪਲੋਏ ਕੀਤਾ ਗਿਆ ਹੈ ਪੰਜਾਬ ਪੁਲਿਸ ਦੇ ਨਾਲ। ਤੋ ਇਹਨਾਂ ਤੇ ਆ ਕੇ ਅਸੀਂ ਪ੍ਰਬੰਧਾਂ ਦਾ ਜਾਇਜ਼ਾ ਲੈ ਰਹੇ ਹਾਂ ਤੇ ਜਿਹੜੀ ਕਾਰਗੁਜ਼ਾਰੀ ਹੈ ਉਹਦਾ ਜਾਇਜ਼ਾ ਲੈ ਰਹੇ ਹਾਂ ਤੇ ਸੰਤੋਖਜਨਕ ਕੰਮ ਚੱਲ ਰਿਹਾ ਹੈ ਤੇ ਸਾਨੂੰ ਉਮੀਦ ਹੈ ਕਿ ਇਸੇ ਮੁਸਤੈਦੀ ਨਾਲ ਜਿਹੜੀ ਫੋਰਸ ਹੈ ਆਪਣਾ ਕੰਮ ਕਰਦੀ ਰਹੂਗੀ ਅਤੇ ਇਨਸ਼ੋਰ ਕਰੂਗੀ ਕਿ ਜਿਹੜੀ ਪੀਸਫੁਲ ਇਲੈਕਸ਼ਨ ਹੋਣੇ ਹੈ, ਉਹਦੇ 'ਚ ਕੋਈ ਵੀ ਬਾਹਰੋਂ ਕਿਸੇ ਪ੍ਰਕਾਰ ਦਾ ਅਨਡਿਊ ਇਨਫਲੂਐਂਸ ਨਾ ਆਵੇ। ਬਾਕੀ ਜਿਹੜੀ ਡਿਟੇਲ ਹੈ ਡਿਪਲੋਇਮੈਂਟ ਦੀ ਤੇ ਜੋ ਹੋਰ ਮੈਜਰਸ ਨੇ, ਉਹ ਐਸਐਸਪੀ ਸਾਹਿਬ ਤੁਹਾਨੂੰ ਬਿਆਨ ਕਰਨਗੇ।
ਲੋਕਾਂ ਨੂੰ ਸਰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ?
ਲੋਕਾਂ ਨੂੰ ਤਾਂ ਜੀ ਸਾਡਾ ਇੱਕੋ ਹੀ ਮੈਸੇਜ ਹੈ ਕਿ ਬਿਨਾਂ ਕਿਸੇ ਡਰ ਤੋਂ ਆਪਣਾ ਨਿਰਪੱਖ ਜਿਹੜਾ ਮਤਦਾਨ ਕੀਤਾ ਜਾਵੇ ਆਉਣ ਵਾਲੀ 1 ਜੂਨ ਨੂੰ, ਤੇ ਬਾਹਰੋਂ ਕਿਸੇ ਵੀ ਤਰ੍ਹਾਂ ਦਾ ਜਿਹੜਾ ਪ੍ਰਲੋਭਨ ਹੈ, ਕੋਈ ਡਰੱਗਸ ਹੈ, ਕੋਈ ਨਸ਼ੇ ਦਾ ਇਨਫਲੂਐਂਸ, ਕੋਈ ਅਲਕੋਹਲ ਦਾ ਇਨਫਲੂਐਂਸ, ਉਹ ਸਾਰੇ ਤੋਂ ਗੁਰੇਜ਼ ਕਰਦੇ ਹੋਏ ਜਿਹੜੇ ਮਤਦਾਨ ਕਰਨਾ ਹੈ, ਉਹ ਨਿਰਪੱਖ ਤਰੀਕੇ ਨਾਲ ਇੱਕ ਵਧੀਆ ਸਰਕਾਰ ਚੁਣਨ ਲਈ ਮਤਦਾਨ ਕੀਤਾ ਜਾਵੇ।